ਦੀਆਂ ਨੂੰ ਚੈਨਲ ਕੀ ਬੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ ਕੀ ਬੜੀ ਕਾਂਟੀ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਤੇ ਕਮੈਂਟ ਕਰੋ ਅੱਜ ਸਾਡੇ ਮਾਜੋਗ ਡੀਜੀਪੀ ਸਾਹਿਬ ਵੱਲੋਂ ਪੰਜਾਬ ਭਰ ਦੇ ਵਿੱਚ ਜਿਹੜੀ ਇੱਕ ਟੈਨੈਂਟ ਵੈਰੀਫਿਕੇਸ਼ਨ ਦੀ ਮੁਹਿੰਮ ਅਸੀਂ ਚਲਾਈ ਹੋਈ ਹੈ ਜਿਹੜਾ ਗੈਂਗਸਟਰ ਦੇ ਬਾਅਦ ਸਾਡਾ ਆਪਰੇਸ਼ਨ ਚੱਲ ਰਿਹਾ ਉਹਦੇ ਲੜੀ ਦੇ ਤਹਿਤ ਹੀ ਸਾਡੀ ਟੈਨੈਂਟ ਵੈਰੀਫਿਕੇਸ਼ਨ ਵੱਖ-ਵੱਖ ਥਾਵਾਂ ਤੇ ਜਿਹੜੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਸਸਪੀਸ਼ੀਅਸ ਵਹੀਕਲ ਦੀ ਚੈਕਿੰਗ ਤੇ ਜਿਹੜੇ ਹੈਗੇ ਸਪੈਸ਼ਲ ਨਾਕਾਬੰਦੀ ਐਂਡ ਜਿਹੜੀ ਨਾਈਟ ਡੋਮਿਨੇਸ਼ਨ ਐ ਆਪਰੇਸ਼ਨ ਜਿਹੜੇ ਰਾਤਰੀ ਗਰਵਾ ਜਿਹੜੇ ਹੈਗੇ ਨੇ ਉਹ ਅਸੀਂ ਕਰ ਰਹੇ ਆਂ ਐਂਡ ਗੈਂਗਸਟਰਾਂ ਦੇ ਖਿਲਾਫ ਜਿਹੜੀ ਹੈਗੀ ਗੈਂਗਸਟਰਾਂ ਦੇ ਵਾਰ ਉਹਨਾਂ ਦੇ ਲੜੀ ਦੇ ਤਹਿਤ ਜਿਹੜਾ ਹੈਗਾ ਪੰਜਾਬ ਦੇ ਵਿੱਚ ਵਾਤਾਵਰਨ ਜਿਹੜਾ ਹੈਗਾ ਬਿਲਕੁਲ ਸਿਕਿਉਰ ਵਾਤਾਵਰਨ ਦੇਣ ਦੇ ਵਾਸਤੇ ਸਾਰੇ ਸਾਡੇ ਵੱਲੋਂ ਕੀਤੇ ਜਾ ਰਹੇ ਨੇ ਤਾਂ ਇਹਦਾ ਐਫਰਟਸ ਦੇ ਵਿੱਚ ਅੱਜ ਜਿਹੜਾ ਹੈਗਾ ਸਾਡਾ ਅੱਜ ਹੁਣ ਮੈਂ ਸਰਵਿਜਨ ਫਲੋਰ ਦੇ ਹਾਈ ਟਕ ਨਾਕਾ ਫਲੋਰ ਜਿਹੜੇ ਅਸੀਂ ਮੌਜੂਦ ਆਂ ਜਿਹੜੀ ਅੱਜ ਦੇ ਵਿੱਚ ਕਰੀਬ ਜਿਹੜੇ ਹੈਗੇ 32 ਵੀਹਿਕਲ ਡੀਐਸਪੀ ਫਲੋਰ ਵੱਲੋਂ ਸਾਡੇ ਭਾਰਤ ਮੁਸੀਬ ਵੱਲੋਂ ਇਹਨਾਂ ਵੱਲੋਂ ਜਿਹੜੇ ਹੈਗੇ ਨੇ ਪਾਉਂਡ ਕੀਤੇ ਗਏ ਨੇ ਐਂਡ ਕਰੀਬ 100 ਦੇ ਕਰੀਬ ਜਿਹੜੇ ਡੇਰੇ ਗੁਜਰਾ ਦੇ ਡੇਰੇ ਜਾਂ ਵੱਖ-ਵੱਖ ਜਿੱਥੇ ਟੈਨੈਂਟ ਹੈਗੇ ਆ ਉਹਨਾਂ ਨੂੰ ਚੈੱਕ ਕੀਤਾ ਗਿਆ ਐਂਡ ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਨੇ ਹੁਣ ਤੱਕ ਅਸੀਂ 600 ਦੇ ਕਰੀਬ ਅੱਜ ਜਿਹੜੇ ਹੈਗੇ ਨੇ ਟੈਨੈਂਟ ਵੈਰੀਫਾਈ ਕੀਤੇ ਹੈਗੇ ਜਿਨ੍ਹਾਂ ਦੇ ਵਿੱਚੋਂ 200 ਦੇ ਕਰੀਬ ਸਟ੍ਰੇਂਜਰ ਰੋਲ ਜਿਹੜਾ ਹੈਗਾ ਅਸੀਂ ਇਕੱਠੇ ਗਏ ਨੇ ਜਿਹੜੇ ਉਹਨਾਂ ਦੇ ਜਾਣਕਾਰੀ ਵਾਸਤੇ ਜਿੱਥੋਂ-ਜਿੱਥੋਂ ਦੇ ਰਹਿਣ ਵਾਲੇ ਸੀ ਉਹਨਾਂ ਦੇ ਸਟ੍ਰੇਂਜਰ ਰੋਲ ਇਸ਼ੂ ਕੀਤੇ ਨੇ ਬਾਕੀ ਅਸੀਂ ਜਿਹੜੇ ਹੈਗੇ ਨੇ ਅ ਜਿਹੜੇ ਦੂਜੇ ਨੇ ਉਹਨਾਂ ਦੇ ਵੀ ਸ਼ਾਮ ਤੱਕ ਅਸੀਂ ਸਟ੍ਰੇਂਜਰ ਰੋਲ ਜਾਰੀ ਕਰਾਂਗੇ ਤੇ ਸਾਰੇ ਡਿਸਟ੍ਰਿਕਟ ਦੇ ਵਿੱਚ ਅਸੀਂ ਹੁਣ ਤੱਕ ਅੱਜ ਦੇ ਵਿੱਚ 40 ਵੀਹਿਕਲ ਜਿਹੜੇ ਸੀ ਉਹਨਾਂ ਨੂੰ ਬੌਂਡ ਕੀਤਾ 32 ਇਥੋਂ ਦੇ ਕੀਤੇ ਬਾਕੀ ਸ਼ਾਮ ਤੱਕ ਦੀ ਜਿਹੜੀ ਹੈਗੀ ਹੈ ਹੋਰ ਇਹ ਆਪਰੇਸ਼ਨ ਚੱਲੇਗਾ ਤਾਂ ਇਹਦੇ ਵਿੱਚ ਜਿਹੜੇ ਹੈਗੇ ਨੇ ਮਾੜੇ ਐਂਸਰਾਂ ਨੂੰ ਸਖਤ ਜਿਹੜੀ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਅਗਰ ਕੋਈ ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਦੇ ਵਿੱਚ ਸ਼ਾਮਲ ਹੁੰਦਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਅਮਲ ਚ ਲੈਂਦੀ ਜਾਏਗੀ ਧੰਨਵਾਦ